22 ਤਰੀਕ ਨੂੰ ਆਏ ਸੀਗੇ ਜੀ।
ਹਾਂ ਹਾਂ।
ਤੇ ਆਹ ਦਵਾਈ ਇੱਕ ਟਾਈਮ ਹੋ ਗਈ ਉਹ 5, 4, 5 ਦਿਨ ਹੋ ਗਏ ਜੀ। ਤੇ ਇਹ 6 ਵਾਰੀ ਸੁੰਘਦਾ ਜੀ ਦਿਨ ਚ ਆਹ ਦਵਾਈ ਆਪਣੇ ਵਾਲੀ।
ਹਾਂ ਹਾਂ।
ਤੇ ਹੁਣ ਥੋੜੀ ਬਸ ਇੱਕ ਅੱਧੇ ਡੰਗ ਦੀ ਰਹਿ ਗਈ ਸੀ।
ਠੀਕ ਆ ਅੱਗੇ ਨਾਲੋਂ?
ਹਾਂ ਜੀ ਹਾਂ, ਠੀਕ ਹੈ।
ਕਿੰਨਾ ਕੁ ਫਰਕ ਆ?
ਹੁਣ ਤਾਂ ਜੀ ਮਤਲਬ ਮਹੀਨਾ ਹੋ ਗਿਆ, ਠੀਕ ਹੈ ਜੀ।
ਠੀਕ ਰਹੇਗਾ ਰਾਜੇ। ਕਿੱਥੋਂ ਆਉਣੇ ਤੁਸੀਂ?
ਗੜੱਦੀ ਪਿੰਡ ਆ ਜੀ, ਆਪ ਇਹ ਬੁਢਲਾਡੇ ਦੇ ਵਿਚਾਲੇ ਜੀ।
ਅੱਛਾ, ਬਸ ਇਹਨੂੰ ਤੂੰ ਇਹ ਜਿੰਨੀ ਵਾਰੀ ਦੱਸਿਆ ਉਨੀ ਵਾਰੀ ਕਰ ਲਾ ਤੇ ਇਸ ਤੋਂ ਬਾਅਦ ਆ ਗੋਲੀ ਇਹ ਵੀ ਛੱਡ ਦੇਣੀ ਹੈ।
6। ਇੱਕ
ਇਹਦਾ ਇੱਕ ਡੰਗ ਸਰ।
ਬਸ ਇਹ ਜਦੋਂ ਮੁੱਕ ਗਈ ਆ ਜੀ ਸਾਡੇ ਕੋਲੇ, ਉਹ ਛੱਡ ਕੇ ਹੀ ਆਉਣੀ ਆ ਆਪਾਂ ਇਹ। ਉਦੋਂ 2 ਦਿਨ ਪਹਿਲਾਂ ਗੋਲੀ ਛੱਡ ਦੇਣੀ ਆ ਸਾਡੇ ਕੋਲੇ ਆਉਣ ਤੋਂ ਪਹਿਲਾਂ।
ਅੱਜ ਤੋਂ 20 ਦਿਨਾਂ ਬਾਅਦ ਚ।
ਜਦੋਂ ਪੁੜੀ ਮੁੱਕ ਗਈ।
ਇਹ 13 ਲਗਾਈ ਬੈਠੇ ਤੁਸੀਂ
ਅੱਛਾ ਜੀ।
ਇੱਕ ਡੰਗ ਇਹਦੇ।
ਤੇ 11 ਲਗਾਈ ਬੈਠੇ 10।
ਬਸ ਠੀਕ ਹੈ ਜੀ, ਇੱਕ ਡੰਗ ਹੀ ਹੈ ਹੁਣ ਇਹ ਜੀ, ਇਹ ਵੀ ਛੱਡ
ਇਹ ਵੀ ਜਦੋਂ ਇਹ ਪੁੜੀ ਮੁੱਕਣ ਵਾਲੀ ਹੋਈ ਉਦੋਂ ਛੱਡ ਦੇ ਐਂਡ ਤੇ
ਇਹਨਾਂ ਨੂੰ ਵੀ ਦੇ ਦਿਓ ਜੀ।
ਠੀਕ ਹੈ ਜੀ।
ਬਸ ਅਗਲੀ ਵਾਰ ਲਿਆਇਓ ਕੋਈ ਨੀ।
ਟੁੱਟ ਜੂਗੀ।
ਠੀਕ ਹੈ ਜੀ।
ਠੀਕ ਹੈ ਜੀ।
ਇਹਨਾਂ ਨੂੰ ਵੀ ਦੇ ਦਿਓ ਜੀ, 15 ਤਰੀਕ ਨੂੰ ਆਏ ਹੋਏ ਨੇ।
ਇਹ ਹੁਣ 6 ਵਾਰੀ ਚੱਲਣਾ ਜੀ ਇਹ, ਉਹਨੇ ਉਸੇ ਟਾਈਮ।
15 3 ਨੂੰ।